SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਖਬਰਾਂ ਦਾ ਵੇਲਾ ਹੋ ਗਿਆ ਹੈ ਤੇ ਅਸੀਂ ਹਾਜ਼ਰ ਹੋ ਗਏ ਹਾਂ। ਮੇਰੇ ਵੱਲੋਂ ਯਾਨੀ ਕਿ ਹਰਮਨਪ੍ਰੀਤ ਕੌਰ ਦੇ ਵੱਲੋਂ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਅੱਜ ਦਾ ਦਿਨ ਬੜਾ ਅਹਿਮ ਹੈ, ਕਿਸਾਨਾਂ ਦੇ ਵੱਲੋਂ ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਊਗਾ ਜੀ।
ਬਿਲਕੁਲ ਜੀ ਬਿਲਕੁਲ, ਅੱਜ ਦਾ ਦਿਨ ਬੜਾ ਅਹਿਮ ਹੈਗਾ ਕਿਉਂਕਿ ਅੱਜ ਕਿਸਾਨਾਂ ਦੇ ਵੱਲੋਂ ਮੰਤਰੀਆਂ ਤੇ ਵਿਧਾਇਕਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਣਾ ਤੇ ਇਹ ਘਿਰਾਓ ਇਸ ਕਰਕੇ ਕੀਤਾ ਜਾਣਾ ਕਿਉਂਕਿ ਪਿਛਲੇ ਦਿਨੀ ਆਪਾਂ ਜਾਣਦੇ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਦੀਆਂ ਟਰਾਲੀਆਂ ਚੁਕਵਾ ਦਿੱਤੀਆਂ ਗਈਆਂ, ਕਿਸਾਨ ਹਿਰਾਸਤ ਦੇ ਵਿੱਚ ਲਏ ਗਏ ਆ ਤੇ ਉਸ ਤੋਂ ਬਾਅਦ ਹੁਣ ਤੱਕ ਹੌਲੀ ਹੌਲੀ ਉਹ ਕਿਸਾਨ ਆਗੂ ਛੱਡੇ ਜਾ ਰਹੇ ਆ। ਅੱਜ ਜਿਵੇਂ ਦੋ ਦਿਨ ਪਹਿਲਾਂ ਪੰਧੇਰ ਹੋਰੀ ਤੇ ਕੁਝ ਕੁ ਹੋਰ ਛੱਡੇ ਗਏ ਆ। ਸੋ ਕਿਸਾਨਾਂ ਨੇ ਇਸ ਗੱਲ ਦੇ ਉੱਤੇ ਮਹੱਤਵਪੂਰਨ ਮੀਟਿੰਗ ਕੀਤੀ ਸੀ ਤੇ ਅੱਜ ਪਤਾ ਲੱਗਾ ਜੀ ਕਿ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਇਹਨਾਂ ਦੋਹਾਂ ਦੇ ਵੱਲੋਂ ਕੁਝ ਕੁ ਹੋਰ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ Punjab ਦੇ ਵਿਧਾਇਕਾਂ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ Punjab ਦੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਜਾਣਾ, ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੇਕਰ ਤੁਸੀਂ ਸਾਡੇ ਨਾਲ ਜ਼ਿਆਦਤੀ ਕਰਦੇ ਹੋ ਤੇ ਫਿਰ ਭਾਈ ਅਸੀਂ ਵੀ ਤੁਹਾਡੇ ਨਾਲ ਢਿੱਲ ਨਹੀਂ ਗੁਜ਼ਾਰਨੀ। ਸ਼ਾਇਦ ਤੁਹਾਨੂੰ ਚੇਤੇ ਨਾ ਹੋਵੇ, ਕੁਝ ਦਿਨ ਪਹਿਲਾਂ ਦੀ ਗੱਲ ਆ, ਦੋ ਕੁ ਦਿਨ ਪਹਿਲਾਂ ਦੀ ਗੱਲ, ਮੁਮਾਰਾ ਪਿੰਡ ਆ ਜੀ ਇੱਕ ਫਰੀਦਕੋਟ ਦੇ ਵਿੱਚ, ਪਿੰਡ ਮੁਮਾਰਾ। ਇਸ ਪਿੰਡ ਦੇ ਵਿੱਚ ਬਾਈਕਾਟ ਕਰ ਦਿੱਤਾ ਗਿਆ ਜਿਹੜੇ Punjab ਦੇ ਆਮ ਆਦਮੀ ਪਾਰਟੀ ਦੇ ਆਗੂ ਆ। ਇਸ ਪਿੰਡ ਦੇ ਵਿੱਚ ਇੱਕ ਸਮਾਗਮ ਸੀ, ਆਮ ਆਦਮੀ ਪਾਰਟੀ ਦੇ ਚੇਅਰਮੈਨ ਨੇ ਆਉਣਾ ਸੀ ਤੇ ਇੱਕ ਵਿਧਾਇਕ ਨੇ ਤੇ ਕੁਝ ਕੁ ਹੋਰਨਾਂ ਨੇ ਆਉਣਾ ਸੀ। ਉੱਥੇ ਬਾਈਕਾਟ ਕਰਤਾ ਪਿੰਡ ਵਾਸੀਆਂ ਨੇ। ਉਹ ਕਹਿੰਦੇ ਵੀ ਤੁਸੀਂ ਸਾਨੂੰ ਉੱਥੋਂ ਖਦੇੜਿਆ ਸ਼ੰਭੂ ਤੇ ਖਨੌਰੀ ਤੋਂ, ਹੁਣ ਸਾਡੇ ਪਿੰਡ ਦੇ ਵਿੱਚ ਵੜ ਕੇ ਦਿਖਾਓ। ਤੇ ਫਿਰ ਉਹ ਗਏ ਨਹੀਂ, ਉਹ ਉੱਥੋਂ ਵਾਪਸ ਆ ਗਏ ਤੇ ਕਈ ਉੱਥੇ ਪਹੁੰਚੇ ਨਹੀਂ। ਮਤਲਬ ਇਹ ਜੀ ਕਿ ਹੌਲੀ ਹੌਲੀ ਆਮ ਆਦਮੀ ਪਾਰਟੀ ਦੇ ਬਾਰੇ ਵੀ Punjab ਦੇ ਲੋਕਾਂ ਦੇ ਵਿੱਚ ਉਹ ਰਾਏ ਬਣ ਰਹੀ ਹੈ ਜਿਹੜੀ ਰਾਏ ਇਸ ਤੋਂ ਪਹਿਲਾਂ ਹੁੰਦੀ ਸੀਗੀ ਬੀਜੇਪੀ ਦੇ ਬਾਰੇ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਹੋਰ ਕੀ ਕੀ ਮੋੜ ਕੱਟੇ ਜਾਂਦੇ ਆ, ਪਰ ਫਿਲਹਾਲ ਖਬਰ ਇਹੀ ਆ ਵੀ ਅੱਜ ਗਿਆਰਾਂ ਕੁ ਵਜੇ ਤੋਂ ਲੈ ਕੇ ਸੋਮਵਾਰ ਨੂੰ ਤੇ ਸ਼ਾਮੀ ਚਾਰ ਪੰਜ ਵਜੇ ਤੱਕ ਤੇ ਕਿਸਾਨਾਂ ਦੇ ਵੱਲੋਂ ਘਿਰਾਓ ਕੀਤਾ ਜਾਣਾ ਘਰਾਂ ਦਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਵੀ ਹੁਣ ਪਿੱਛੇ ਨਹੀਂ ਹਟਾਂਗੇ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ, ਪਰ ਉਧਰ ਦੂਸਰੇ ਬੰਨੇ ਐਡਵੋਕੇਟ ਜਨਰਲ ਇੱਕ ਵਾਰ ਫਿਰ ਤੋਂ ਬਦਲ ਦਿੱਤੇ ਗਏ ਨੇ Punjab ਦੇ, ਔਰ Punjab ਦੇ ਜਿਹੜੇ ਐਡਵੋਕੇਟ ਜਨਰਲ ਸੀ ਗੁਰਮਿੰਦਰ ਸਿੰਘ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਜੀ, ਇਹ ਨਾ ਇੱਕ ਸਾਲ ਦੇ ਵਿੱਚ, ਕਦੇ ਦੋ ਸਾਲ ਦੇ ਵਿੱਚ, ਕਦੇ ਤਿੰਨ ਸਾਲ ਦੇ ਵਿੱਚ ਬਦਲੀਆਂ ਹੀ ਇਹੋ ਜਿਹੀਆਂ ਹੋ ਰਹੀਆਂ ਜਿਹਦੇ ਉੱਤੇ ਹੈਰਾਨੀ ਹੁੰਦੀ ਵੀ ਭਾਈ ਆਹ ਚੱਲੀ ਕੀ ਜਾਂਦਾ। ਤੇ ਹੁਣ Punjab ਦੇ ਐਡਵੋਕੇਟ ਜਨਰਲ ਜਿਹੜੇ ਗੁਰਵਿੰਦਰ ਸਿੰਘ ਸੀ, ਗੁਰਮਿੰਦਰ ਸਿੰਘ ਗੈਰੀ, ਉਹਨਾਂ ਤੋਂ ਵੀ ਸਰਕਾਰ ਨੇ ਅਸਤੀਫਾ ਲੈ ਲਿਆ ਤੇ ਇਹਨਾਂ ਦੀ ਥਾਂ ਦੇ ਉੱਤੇ ਮਨਿੰਦਰਜੀਤ ਸਿੰਘ ਬੇਦੀ Punjab ਦੇ ਨਵੇਂ ਐਡਵੋਕੇਟ ਜਨਰਲ ਬਣ ਗਏ ਆ। ਸਰਕਾਰ ਨੇ ਤਿੰਨ ਸਾਲਾਂ ਦੇ ਵਿੱਚ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਗੈਰੀ ਤੋਂ ਵੀ ਅਸਤੀਫਾ ਲੈ ਲਿਆ ਤੇ ਜਦੋਂ ਤੋਂ ਇਹ ਸਰਕਾਰ ਆਈ ਆ, ਚਾਰ ਪੰਜ ਇਹਨਾਂ ਦੇ ਵੱਲੋਂ ਹੁਣ ਤੱਕ ਐਡਵੋਕੇਟ ਜਨਰਲ ਬਦਲ ਦਿੱਤੇ ਗਏ ਆ। ਹੁਣ ਇਸ ਗੱਲ ਦੀ ਚਰਚਾ ਕਿ ਸੂਬਾ ਸਰਕਾਰ ਦੇ ਵੱਲੋਂ ਗੈਰੀ ਦੇ ਕੋਲੋਂ ਅਸਤੀਫਾ ਮੰਗਿਆ ਗਿਆ ਸੀ, ਕਿਉਂਕਿ ਸੁਪਰੀਮ ਕੋਰਟ ਵਿੱਚੋਂ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਰੱਦ ਨਾ ਹੋਣ ਦੇ ਕਰਕੇ ਤੇ ਹਾਈ ਕੋਰਟ ਦੇ ਵੱਲੋਂ ਕਈ ਗੱਲਾਂ ਕਹੀਆਂ ਗਈਆਂ ਸੀ ਤੇ ਕਹਿੰਦੇ ਵੀ ਸ਼ਾਇਦ ਇਸ ਕਰਕੇ ਆਹ ਕੁਝ ਹੋਇਆ ਹੋਊਗਾ। ਤੇ ਦੋ ਸਾਬਕਾ ਕਾਂਗਰਸੀ ਮੰਤਰੀਆਂ Bharat ਭੂਸ਼ਣ ਆਸ਼ੂ ਤੇ ਸੁੰਦਰ ਸ਼ਾਮ ਅਰੋੜਾ ਦੇ ਵਿਜੀਲੈਂਸ ਦੇ ਕੇਸ ਰੱਦ ਹੋਣ ਕਰਕੇ ਐਡਵੋਕੇਟ ਜਨਰਲ ਦੇ ਦਫ਼ਤਰ ਤੋਂ ਜਨਰਲ ਦੇ ਦਫ਼ਤਰ ਤੋਂ ਕਾਫੀ ਨਾਖੁਸ਼ ਸੀਗੀ Punjab ਦੀ ਸਰਕਾਰ, ਜਿਹਦੇ ਕਰਕੇ ਉਹਦੇ ਵੱਲੋਂ ਇਹ ਕੁਝ ਕੀਤਾ ਗਿਆ। ਐਡਵੋਕੇਟ ਜਨਰਲ ਦਫ਼ਤਰ ਦੇ ਵਿੱਚ ਨਿਯੁਕਤ ਇੱਕ ਸੌ ਸੱਤਰ ਲਾ ਅਫਸਰ ਜਿਹੜੇ ਦਿੱਲੀ ਤੇ ਚੰਡੀਗੜ੍ਹ ਦੇ ਵਿੱਚ ਨਿਯੁਕਤ ਸੀਗੇ, ਜਿਨ੍ਹਾਂ ਤੋਂ ਇੱਕ ਮਹੀਨਾ ਪਹਿਲਾਂ ਅਸਤੀਫਾ ਲਿਆ ਸੀਗਾ, ਤੇ ਸੂਬਾ ਸਰਕਾਰ ਨੇ ਇਹ ਗੱਲ ਕਹੀ ਆ ਕਿ ਭਾਈ ਅਸੀਂ ਜਿਹੜੇ ਵੀ ਕੇਸ ਆ ਉਹ ਸਹੀ ਤਰੀਕੇ ਦੇ ਨਾਲ ਲੜਨੇ ਚਾਹੀਦੇ ਆ। ਤੇ ਮਤਲਬ ਇਹ ਕਹਿਣ ਦਾ ਵੀ ਭਾਈ ਸ਼ਾਇਦ ਕੋਈ ਪੁਰਾਣੇ ਬੀਤੇ ਵੇਲੇ ਦੇ ਵਿੱਚ ਕਿਤੇ ਤਰੀਕਾਂ ਦੇ ਉੱਤੇ ਨਾ ਜਾਣਾ ਜਾਂ ਉਹਨਾਂ ਦੇ ਨਜ਼ਰ ਦੇ ਵਿੱਚ ਆ ਵੀ ਭਾਈ ਸਹੀ ਕਾਰਵਾਈ ਨਹੀਂ ਹੋਈ, ਜਿਹਦੇ ਕਰਕੇ ਉਹਨਾਂ ਨੂੰ ਇਹ ਬਦਲ ਦਿੱਤਾ ਗਿਆ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਵੀ ਕਹਿੰਦੇ ਡੱਲੇਵਾਲ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਹੈ ਜੀ, ਕੋਈ ਗੱਲਬਾਤ ਹੋਈ ਹੈ ਉੱਥੇ?
ਹਾਂ ਬਿਲਕੁਲ ਜੀ, ਡੱਲੇਵਾਲ ਹੋਰੀ ਇਸ ਵੇਲੇ ਆਪਾਂ ਜਾਣਦੇ ਕਿ ਪਟਿਆਲੇ ਦੇ ਹਸਪਤਾਲ ਦੇ ਵਿੱਚ ਦਾਖਲ ਆ ਤੇ ਡੱਲੇਵਾਲ ਹੋਰਾਂ ਨੂੰ ਜਾ ਕੇ ਪ੍ਰਤਾਪ ਸਿੰਘ ਬਾਜਵਾ ਹੋਰੀ ਮਿਲੇ ਆ। ਉਹਨਾਂ ਨੂੰ ਇਹ ਗੱਲ ਕਹੀ ਹੈ ਜੀ ਕਿ ਅਸੀਂ ਤੁਹਾਡੇ ਨਾਲ ਆ। ਉਹਨਾਂ ਨੂੰ ਇਹ ਗੱਲ ਕਹੀ ਆ ਵੀ ਭਾਈ ਜੋ ਇਸ ਵੇਲੇ ਚੱਲ ਰਿਹਾ ਸੂਬੇ ਦੀ ਸਰਕਾਰ ਦੇ ਵੱਲੋਂ ਜੋ ਤੁਹਾਡੇ ਉੱਤੇ ਕਹਿਰ ਢਾਇਆ ਗਿਆ, ਅਸੀਂ ਉਹਦੇ ਖਿਲਾਫ ਆ ਤੇ ਅਸੀਂ ਤੁਹਾਡੇ ਨਾਲ ਆ, ਸਾਡੀ ਪਾਰਟੀ ਤੁਹਾਡੇ ਨਾਲ ਆ। ਜੋ ਮਰਜ਼ੀ ਇਹ ਕਹਿੰਦੇ ਆ, ਜੋ ਮਰਜ਼ੀ ਕਰੀ ਜਾਂਦੇ ਆ, ਭਾਵੇਂ ਬੀਜੇਪੀ ਆ ਭਾਵੇਂ ਆਮ ਆਦਮੀ ਪਾਰਟੀ ਆ, ਤੇ ਉਹ ਜੋ ਮਰਜ਼ੀ ਸੋਚਦੇ ਹੋਣ, ਪਰ ਅਸੀਂ ਤੁਹਾਡੇ ਨਾਲ ਸਾਂ, ਅਸੀਂ ਤੁਹਾਡੇ ਨਾਲ ਹਾਂ ਤੇ ਅਸੀਂ ਤੁਹਾਡੇ ਨਾਲ ਰਵਾਂਗੇ। ਸੋ ਉਹਨਾਂ ਨੇ ਆਹ ਗੱਲਾਂ ਕਹੀਆਂ ਹੈਗੀਆਂ। ਸੋ ਇਸ ਵੇਲੇ ਡੱਲੇਵਾਲ ਸਾਹਿਬ ਆ ਜਿਹੜੇ ਉਹ ਨਾਜ਼ੁਕ ਹਾਲਤ ਦੇ ਵਿੱਚ ਆ, ਉਹਨਾਂ ਦੀ ਸਿਹਤ ਕਾਫੀ ਖਰਾਬੇ ਦੇ ਵਿੱਚ ਚੱਲ ਰਹੀ ਆ। ਕਈ ਲੋਕ ਚਲੋ ਟਿੱਚਰਬਾਜ਼ ਜਿਹੇ ਵੀ ਹੁੰਦੇ ਆ ਵੀ ਲਓ ਜੀ ਇੰਨਾ ਚਿਰ ਖਾਧੇ ਬਿਨਾਂ ਕਿਵੇਂ ਕੱਟ ਕੇ ਫਲਾਣ ਢੀਂਗ, ਜਿਹਨੂੰ ਕੋਈ ਨਹੀਂ ਪੁੱਛਦਾ ਉਹ ਅੱਜ ਕੱਲ੍ਹ ਆਹ ਗੱਲਾਂ ਕਰਦਾ ਹੁੰਦਾ। ਪਰ ਗੱਲ ਕੁੱਲ ਮਿਲਾ ਕੇ ਇਹ ਹੈ ਜੀ ਕਿ ਉਹ ਇਸ ਵੇਲੇ ਪਾਣੀ ਪੀ ਰਹੇ ਆ, ਮੈਡੀਕਲ ਇਲਾਜ ਉਹਨਾਂ ਨੂੰ ਮਿਲ ਰਿਹਾ ਤੇ ਉਹ ਇਸ ਵੇਲੇ ਜਿਉਂ ਰਹੇ ਆ, ਪਰ ਵੀਕਨੈਸ ਬਹੁਤ ਆ, ਬਹੁਤ ਘੱਟ ਬੋਲਿਆ ਜਾਂਦਾ ਉਹਨਾਂ ਦੇ ਕੋਲੋਂ ਤੇ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਇਹਦੀ ਅਸੀਂ ਕਾਮਨਾ ਕਰਦੇ ਹਾਂ। ਪਰ ਗੱਲ ਇਹ ਜੀ ਕਿ ਲੰਘੇ ਕੱਲ੍ਹ ਪ੍ਰਤਾਪ ਸਿੰਘ ਬਾਜਵਾ ਮਿਲੇ ਹੋਏ ਉਹਨਾਂ ਨੂੰ ਤੇ ਮਿਲ ਕੇ ਆਏ ਤੇ ਉਹਨਾਂ ਨੇ ਕਿਹਾ ਜੀ ਕਿ ਤੁਸੀਂ ਬੇਫਿਕਰ ਰਹੋ, ਅਸੀਂ ਜਿੰਨੇ ਜੋਗੇ ਹਾਂ ਤੁਹਾਡੇ ਨਾਲ ਹਾਂ, ਅਸੀਂ ਤੁਹਾਡੇ ਤੋਂ ਇੱਕ ਪਰਸੈਂਟ ਵੀ ਪਿੱਛੇ ਨਹੀਂ ਹੈਗੇ। ਸੂਬੇ ਦੀ ਸਰਕਾਰ ਵੀ ਉਹੋ ਜਿਹੀ ਤੇ ਕੇਂਦਰ ਦੀ ਸਰਕਾਰ ਵੀ ਉਹੋ ਜਿਹੀ ਆ। ਉਹਨਾਂ ਨੇ ਕਿਹਾ ਜੀ ਕਿ ਹੁਣ ਤੁਹਾਨੂੰ ਵੀ ਪਤਾ ਲੱਗ ਗਿਆ ਵੀ ਭਾਈ ਇਹ ਸਰਕਾਰ ਵੀ ਉਹਨਾਂ ਸਰਕਾਰਾਂ ਵਰਗੀ ਆ। ਸੋ ਪ੍ਰਤਾਪ ਸਿੰਘ ਬਾਜਵਾ ਨੇ ਕਾਂਗਰਸ ਦੇ ਵੱਲੋਂ ਉਹਨਾਂ ਦੇ ਨਾਲ ਖੜਨ ਦੀ ਗੱਲ ਕਹੀ ਆ ਤੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਤੁਹਾਡੇ ਨਾਲ ਹਾਂ ਜੀ।
ਜੀ ਟਹਿਣਾ ਸਾਹਿਬ, ਮਨਪ੍ਰੀਤ ਸਿੰਘ ਇਆਲੀ ਬੜੇ ਦਿਨਾਂ ਬਾਅਦ ਉਹਨਾਂ ਦਾ ਨਾਂ ਸੁਰਖੀਆਂ ਦੇ ਵਿੱਚ ਆਇਆ। ਮਹੇਸ਼ਇੰਦਰ ਸਿੰਘ ਗਰੇਵਾਲ ਨੇ ਕਹਿੰਦੇ ਮਨਪ੍ਰੀਤ ਇਆਲੀ ਹੋਰਾਂ ਨੂੰ ਘੇਰਿਆ, ਕੀ ਕਹਿਣਾ ਉਹਨਾਂ ਦਾ?
ਦੇਖੋ, ਮਹੇਸ਼ਿੰਦਰ ਸਿੰਘ ਗਰੇਵਾਲ ਅਕਾਲੀ ਦਲ ਦੇ ਸੀਨੀਅਰ ਨੇਤਾਵਾਂ ਦੇ ਵਿੱਚੋਂ ਇੱਕ ਆ। ਉਹਨਾਂ ਨੇ ਘੇਰਿਆ ਕਿਉਂ ਆ? ਸਵਾਲ ਇਹ ਆ, ਘੇਰਿਆ ਇਸ ਕਰਕੇ ਆ, ਉਹ ਕਹਿੰਦੇ ਵੀ ਦੇਖੋ ਜਿਹੜਾ ਇਹ ਮਨਪ੍ਰੀਤ ਸਿੰਘ ਇਆਲੀ ਆ, ਦਾਖਾ ਖੇਤਰ ਤੋਂ ਅਕਾਲੀ ਦਲ ਦਾ ਵਿਧਾਇਕ ਜਿਹੜਾ ਕਿ ਬਗਾਵਤ ਕਰਕੇ ਚੱਲ ਰਿਹਾ, ਜਿਹਦੇ ਵੱਲੋਂ ਵੱਖਰੀ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਆ, ਉਹਨਾਂ ਨੇ ਕਿਹਾ ਜੀ ਕਿ ਇਹ ਗਲਤ ਕੀਤਾ ਜਾ ਰਿਹਾ। ਤੇ ਮਨਪ੍ਰੀਤ ਇਆਲੀ ਨੇ ਵਿਧਾਨ ਸਭਾ ਦੇ ਇਸ ਸੈਸ਼ਨ ਦੇ ਵਿੱਚ ਆਖਰੀ ਦਿਨ, ਬਜਟ ਸੈਸ਼ਨ ਦੇ ਆਖਰੀ ਦਿਨ, ਉਹ ਕਿਹੜੇ ਕਾਰਨ ਆ ਜਿਹਦੇ ਕਿ ਵਿਧਾਨ ਸਭਾ ਦੇ ਵਿੱਚ ਇਹ ਗੱਲ ਚੁੱਕੀ ਕਿ ਭਾਈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹੜੀ, ਤੇ ਉਹਨੂੰ ਵੀ ਸਹੀ ਕੰਮ ਕਰਨਾ ਚਾਹੀਦਾ ਤੇ ਜਿਹੜੇ ਜਥੇਦਾਰ ਆ ਉਹਨਾਂ ਦੀ ਨਿਯੁਕਤੀ ਤੇ ਉਹਨਾਂ ਨੂੰ ਲਾਉਣ ਦੇ ਬਾਰੇ ਇੱਕ ਪ੍ਰਕਿਰਿਆ ਬਣਨੀ ਚਾਹੀਦੀ ਆ। ਉਹਨਾਂ ਨੇ ਇਹ ਗੱਲ ਕਹੀ ਆ ਮਹੇਸ਼ਿੰਦਰ ਗਰੇਵਾਲ ਹੋਰਾਂ ਨੇ, ਅਕਾਲੀ ਆਗੂ ਨੇ। ਉਹ ਕਹਿੰਦੇ ਜੀ ਕੀ ਇਹ ਵਿਧਾਨ ਸਭਾ ਦਾ ਕੰਮ ਆ ਜਥੇਦਾਰ ਲਾਉਣਾ ਤੇ ਲਾਹੁਣਾ? ਤੁਹਾਨੂੰ ਗੱਲ ਕਿੱਥੇ ਕਰਨੀ ਚਾਹੀਦੀ ਹੈ, ਤੁਸੀਂ ਕਿੱਥੇ ਗੱਲ ਕਰਦੇ ਹੋ? ਕੀ ਤੁਸੀਂ Punjab ਸਰਕਾਰ ਦੀ ਝੋਲੀ ਦੇ ਵਿੱਚ ਨਹੀਂ ਪੈ ਗਏ? ਕੀ ਇਹ ਵਿਧਾਨ ਸਭਾ ਦੇ ਵਿੱਚ ਕਰਨ ਵਾਲੀ ਗੱਲ ਆ ਕਿ ਨਹੀਂ? Punjab ਦੇ ਮੁੱਦਿਆਂ ਦੀ ਗੱਲ ਕਰੋ, Punjab ਦੇ ਬਜਟ ਦੀ ਗੱਲ ਕਰੋ। ਤੁਸੀਂ ਗੱਲ ਕਰਨ ਲੱਗੇ ਵੀ ਜਥੇਦਾਰ ਕਿਵੇਂ ਬਣਾਉਣੇ ਚਾਹੀਦੇ ਆ, ਤੁਸੀਂ ਉੱਥੇ ਗੱਲ ਕਰਨੀ ਚਾਹੁੰਦੇ ਵੀ ਭਾਈ ਸ਼੍ਰੋਮਣੀ ਕਮੇਟੀ ਕਿਵੇਂ ਕੰਮ ਕਰੇ, ਵੀ ਅੱਗੇ ਆਮ ਆਦਮੀ ਪਾਰਟੀ ਇਹ ਕੁਝ ਦਿਸਦੀ ਹੁੰਦੀ, ਉਹਨਾਂ ਨੇ ਆਹ ਗੱਲ ਕਹੀ ਆ। ਫਿਰ ਉਹਨਾਂ ਨੇ ਸਵਾਲ ਕੀਤਾ ਵੀ ਕੀ ਤੁਸੀਂ ਵਿਧਾਨ ਸਭਾ ਦੇ ਸੈਸ਼ਨ ਦੇ ਦਿਨ ਜਿਸ ਦਿਨ ਤੁਸੀਂ ਬੋਲੇ ਆ, ਉਸ ਤੋਂ ਪਹਿਲਾਂ ਜਾ ਕੇ ਹਰਜੋਤ ਬੈਂਸ ਨੂੰ ਨਹੀਂ ਮਿਲੇ? ਕੀ ਤੁਸੀਂ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਸੰਪਰਕ ਦੇ ਵਿੱਚ ਨਹੀਂ ਹੋ? ਉਹਨਾਂ ਨੇ ਆਹ ਸਵਾਲ ਕੀਤੇ ਆ। ਸੋ ਪਤਾ ਨਹੀਂ ਇਹਦਾ ਕੀ ਉੱਤਰ ਆਊਗਾ, ਕੀ ਉੱਤਰ ਨਹੀਂ ਆਊਗਾ, ਪਰ ਗੱਲ ਇਹ ਜੀ ਕਿ ਇਹ ਜਿਹੜੀ ਭਰਤੀ ਵਾਲਾ ਕੰਮ ਆ ਇਹ ਲਗਾਤਾਰ ਉਵੇਂ ਦਾ ਉਵੇਂ ਜਾਰੀ ਆ। ਜਿਹੜੀ ਤਾਂ ਹੈਗੀ ਜੀ ਪੰਜ ਮੈਂਬਰੀ ਕਮੇਟੀ, ਉਹ ਕਹਿੰਦੀ ਜੀ ਅਸੀਂ ਭਰਤੀ ਕਰ ਰਹੇ ਹਾਂ ਉਹਨਾਂ ਮੁਤਾਬਕ ਜਿਵੇਂ ਕਿ ਜਥੇਦਾਰ ਸਾਹਿਬ ਨੇ ਕਿਹਾ। ਜਿਹੜੇ ਦੂਜਾ ਧਿਰ ਆ ਉਹ ਇਹ ਗੱਲ ਕਹਿੰਦੀ ਜੀ ਕਿ ਅਸੀਂ ਭਰਤੀ ਕਰ ਹਟੇ ਹਾਂ ਤੇ ਬਸ ਉਹ ਬਹੁਤ ਵਧੀਆ ਤਰੀਕੇ ਨਾਲ ਹੋਈ ਆ। ਹੁਣ ਪਤਾ ਨਹੀਂ ਲੋਕ ਕਿਹਦੇ ਉੱਤੇ ਯਕੀਨ ਕਰਨਗੇ, ਕਿਹਦੇ ਉੱਤੇ ਨਹੀਂ, ਪਰ ਇਹ ਆਪਣੇ ਆਪ ਦੇ ਵਿੱਚ ਅਚੰਭੇ ਵਾਲੀ ਗੱਲ ਆ ਵੀ ਇੱਥੇ ਭਰਤੀਆਂ ਦੇ ਨਾਂ ਦੇ ਉੱਤੇ ਹੋਈ ਕੀ ਕੀ ਜਾਂਦਾ।
ਜੀ ਟਹਿਣਾ ਸਾਹਿਬ, ਟੋਲ ਪਲਾਜ਼ਿਆਂ ਦੀਆਂ ਖਬਰਾਂ ਅਕਸਰ ਅਖਬਾਰਾਂ ਦੇ ਵਿੱਚ ਅਕਸਰ ਹਰ ਰੋਜ਼ ਹੀ ਆਉਂਦੀਆਂ ਨੇ। ਕਦੇ ਕੋਈ ਟੋਲ ਪਲਾਜ਼ਾ ਮਹਿੰਗਾ ਹੋ ਗਿਆ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਹੁਣ ਵੀ ਕਹਿੰਦੇ Punjab ਦਾ ਜਿਹੜਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਉਹ ਹੋਰ ਮਹਿੰਗਾ ਹੋ ਗਿਆ ਜੀ, ਕਿਉਂ?
ਬਿਲਕੁਲ ਜੀ, ਦੇਖੋ ਮੈਂ ਨਾ ਅੱਗੇ ਵੀ ਸੋਚਦਾ ਹੁੰਦਾ, ਮੈਂ ਕਿਹਾ ਵੀ ਜੇ ਨਾ ਕਿਸੇ ਨੇ ਕਰਿਆਨੇ ਵਾਲੀ ਦੁਕਾਨ ਕੀਤੀ ਹੋਵੇ, ਉਹ ਆਪਣਾ ਸੌਦਾ ਤਾਂ ਮਹਿੰਗਾ ਕਰਦਾ ਵੀ ਭਾਈ ਹੁਣ ਨਾ ਢੋਆ ਢੁਆਈ ਮਹਿੰਗੀ ਹੋ ਗਈ ਆ, ਤੇਲ ਦਾ ਭਾਅ ਵੱਧ ਗਿਆ ਹੁਣ ਜੀ, ਇਸ ਕਰਕੇ ਵੀ ਕਿਉਂਕਿ ਪਿੱਛੋਂ ਭਾਅ ਲੇਟ ਆਉਂਦਾ, ਦੂਜਾ ਵੱਧ ਆਉਂਦਾ, ਇਸ ਕਰਕੇ ਵੀ ਭਾਈ ਹੁਣ ਸਾਡੇ ਬਿਜਲੀ ਬੱਤੀ ਦੇ ਖਰਚੇ ਵੱਧ ਗਏ ਆ, ਵੀ ਮੈਂ ਭਾਈ ਕਰਿਆਨੇ ਦੇ ਵਿੱਚ ਅਠਿਆਨੀ ਅਠਿਆਨੀ ਰੁਪਈਆ ਰੁਪਈਆ ਹਰ ਚੀਜ਼ ਤੋਂ ਮਹਿੰਗਾ ਕਰਦਾ। ਜੇ ਮੰਨ ਲਓ ਆਂਡਿਆਂ ਦੀ ਰੇਹੜੀ ਵੀ ਹੋਵੇ, ਬੰਦਾ ਕਹਿੰਦਾ ਯਾਰ ਆਂਡਿਆਂ ਦੀ ਟਰੇ ਹੁਣ ਮਹਿੰਗੀ ਹੋ ਗਈ ਹੈ, ਪਿੱਛੋਂ ਵੀ ਮੈਂ ਤਾਂ ਕਰਕੇ ਇੱਥੇ ਜਦੋਂ ਮੈਂ ਖੜਦਾ ਕੁਛ ਆਂਡੇ ਟੁੱਟ ਵੀ ਜਾਂਦੇ ਆ, ਇੱਥੇ ਜਦੋਂ ਮੈਂ ਖੜਦਾ ਮੇਰੀ ਕੋਈ ਸਕੂਟਰ ਦਾ ਖਰਚਾ ਵੀ ਹੈਗਾ, ਇਹ ਉਹ, ਬੰਦਾ ਇਸ ਕਰਕੇ ਚੀਜ਼ਾਂ ਦੇ ਭਾਅ ਮਹਿੰਗੇ ਕਰਦਾ। ਪਰ ਇੱਥੇ ਟੋਲ ਪਲਾਜ਼ੇ ਦੇ ਵਿੱਚ ਕਿਹੜੀ ਚੀਜ਼ ਮਹਿੰਗੀ ਹੁੰਦੀ ਆ? ਇਹਦੇ ਤੇ ਕਿਹੜਾ ਕੋਈ ਹਰ ਰੋਜ਼ ਇਨਵੈਸਟਮੈਂਟ ਹੁੰਦੀ ਆ? ਪਰ ਪਤਾ ਨਹੀਂ ਕਿਹੜੇ ਕਾਰਨ ਆ ਜਿਹਦੇ ਕਰਕੇ ਉਹ ਲਗਾਤਾਰ ਮਹਿੰਗਾ ਕਰਦੇ ਆ। ਤਾਂ ਹੁਣ ਵੀ ਉਹੋ ਜਿਹੀ ਖਬਰ ਆਈ ਆ। ਖਬਰ ਇਹ ਆਈ ਆ ਕਿ ਜਿਹੜਾ Punjab ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲੁਧਿਆਣੇ ਵਾਲਾ, ਜਿਹਨੂੰ ਅਸੀਂ ਲਾਡੋਵਾਲ ਵਾਲਾ ਟੋਲ ਪਲਾਜ਼ਾ ਕਹਿੰਦੇ ਆ, ਉਹਨੂੰ ਹੋਰ ਮਹਿੰਗਾ ਕਰ ਦਿੱਤਾ ਗਿਆ। ਉਹਦੇ ਵਿੱਚ ਪੰਦਰਾਂ ਤੋਂ ਲੈ ਕੇ ਪੈਂਤੀ ਜਾਂ ਚਾਲੀ ਰੁਪਈਏ ਤੇ ਇੱਕ ਗੇੜੇ ਦੇ ਵਧਾ ਦਿੱਤੇ ਗਏ ਆ। ਜਿਵੇਂ ਕਾਰ ਦਾ ਭਾੜਾ ਜਿਹੜਾ ਉਹ ਪੰਦਰਾਂ ਰੁਪਈਏ ਵਧਾ ਦਿੱਤਾ ਗਿਆ, ਹੋਰ ਕਿਸੇ ਚੀਜ਼ ਦਾ ਭਾੜਾ ਵਧਾਤਾ, ਉਹਦਾ ਵੀ ਭਾੜਾ ਵਧਾਤਾ, ਇਹਦਾ ਵੀ ਭਾੜਾ ਵਧਾਤਾ, ਇਸ ਤਰੀਕੇ ਨਾਲ ਕਰ ਦਿੱਤਾ ਗਿਆ। ਸੋ ਇਹ ਆਪਣੇ ਆਪ ਦੇ ਵਿੱਚ ਹੈਰਾਨੀ ਵਾਲੀ ਗੱਲ ਆ ਵੀ ਭਾਈ ਇੱਥੇ ਲੋੜ ਕੀ ਆ। ਜਾਂ ਤਾਂ ਹੋਵੇ ਵੀ ਭਾਈ ਤੁਸੀਂ ਕੋਈ ਇਨਵੈਸਟਮੈਂਟ ਕਰਦੇ ਇਹਦੇ ਉੱਤੇ ਹਰ ਰੋਜ਼, ਜਿਹੜੀ ਸੜਕ ਇੱਕ ਵਾਰੀ ਚੱਜ ਨਾਲ ਬਣ ਗਈ ਉਹਨੂੰ ਤਾਂ ਦੁਬਾਰਾ ਬਣਾਉਣ ਦੀ ਦਸ ਸਾਲ ਲੋੜ ਨਹੀਂ ਪੈਂਦੀ ਜੇ ਚੱਜ ਨਾਲ ਬਣਾਈ ਹੋਵੇ ਤਾਂ। ਤੇ ਨਾਲੇ ਆਪਾਂ ਤਾਂ ਦੇਖਿਆ ਨਹੀਂ ਵੀ ਟੋਲ ਏਰੀਏ ਦੇ ਵਿੱਚ ਹਰ ਰੋਜ਼ ਸੜਕ ਬਣਦੀ ਹੋਵੇ। ਸੋ ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਦੀ ਇਨਵੈਸਟਮੈਂਟ ਹਰ ਰੋਜ਼ ਦੀ ਕਿਹੜੀ ਆ ਵੀ ਜਿਹੜਾ ਇਹ ਇਸ ਤਰੀਕੇ ਨਾਲ ਭਾਅ ਦੇ ਵਿੱਚ ਵਾਧਾ ਕਰਦੇ ਆ। ਤੇ ਮੈਂ ਕਦੇ ਕਦੇ ਸੋਚਦਾ ਹੁੰਦਾ ਵੀ ਲੋਟ ਕਿਸਾਨਾਂ ਤੋਂ ਹੀ ਆਉਂਦੇ ਆ, ਜਦੋਂ ਉਹ ਆ ਕੇ ਬਹਿ ਜਾਂਦੇ ਆ ਤੇ ਫਿਰ ਸਾਰੇ ਮੌਜ ਨਾਲ ਲੰਘਦੇ ਆ। ਉੱਦਾਂ ਭਾਵੇਂ ਉਹਨਾਂ ਦੇ ਨਾਲ ਕੋਈ ਖੜਦਾ ਨੀ ਗਾ, ਪਰ ਇਹ ਵੀ ਜਦੋਂ ਉਹ ਆ ਜਾਂਦੇ ਆ ਤੇ ਫਿਰ ਇਹਨਾਂ ਨੂੰ ਹੱਥਾਂ ਪੈਰਾਂ ਦੀਆਂ ਵੀ ਪੈ ਜਾਂਦੀਆਂ, ਤੇ ਉੱਦਾਂ ਕਿਸੇ ਨੂੰ ਟਿੱਚ ਨਹੀਂ ਜਾਣਦੇ ਜੀ।
ਜੀ ਪਰ ਟਹਿਣਾ ਸਾਹਿਬ, ਇਹਨਾਂ ਤੇ ਕੋਈ ਚੈੱਕ ਹੈ ਹੀ ਨਹੀਂ, ਕੋਈ ਇਹਨਾਂ ਨੂੰ ਰੋਕਣ ਵਾਲਾ ਹੈ ਹੀ ਨਹੀਂ।
ਚੈੱਕ ਇੱਥੇ ਕੀ ਨਹੀਂ ਕਰਨਾ ਜੀ। ਦੇਖੋ ਗੱਲ ਤਾਂ ਇਹ ਆ ਵੀ ਇਹ ਤਾਂ ਲੁਟੇਰੇ ਆ, ਇਹ ਤਾਂ ਲੋਟੂ ਟੋਲੇ ਆ ਵੀ ਭਾਈ ਜਿੱਥੇ ਚਿੱਤ ਕਰਦਾ ਉੱਥੇ ਅੱਡਾ ਗੱਡਾ ਕੱਢ ਲਓ, ਜਿੱਥੇ ਚਿੱਤ ਕਰਦਾ ਉੱਥੇ ਤੁਸੀਂ ਬੈਠੇ ਰਹੋ। ਤੇ ਫਿਰ Punjab ਦੇ ਵਿੱਚ ਕਿੰਨੇ ਐਸੇ ਟੋਲ ਪਲਾਜ਼ੇ ਆ ਜਿਹੜੇ ਕਿ ਹੁਣ ਤੱਕ ਗਲਤ ਚੱਲਦੇ ਰਹੇ, ਸਮਾਂ ਲੰਘਣ ਤੋਂ ਬਾਅਦ ਵੀ ਚੱਲਦੇ ਰਹੇ ਆ। ਜਿਹੜਾ ਟੋਲ ਪਲਾਜ਼ਿਆਂ ਦਾ ਤਾਂ Punjab ਦੇ ਵਿੱਚ ਕਨਸੈਪਟ ਹੀ ਵਿਗੜ ਗਿਆ। ਵੀ ਦੇਖੋ ਮੈਂ ਹੈਰਾਨ ਆ ਵੀ ਜਦੋਂ ਤੁਸੀਂ ਕਿਸੇ ਹੋਰ ਦੇਸ਼ ਦੇ ਵਿੱਚ ਜਾਂਦੇ ਆ, ਹੋਰ ਦੇਸ਼ ਵੀ ਛੱਡੋ, ਹੋਰ ਸੂਬੇ 'ਚ ਜਾਂਦੇ ਆ, ਆਪਾਂ ਹਿਮਾਚਲ ਦੇ ਵਿੱਚ ਗਏ ਸੀਗੇ ਸਾਰੇ ਟੀਮ ਦੇ ਸਮੇਤ, ਤੇ ਉਦੋਂ ਸਿਰਫ ਇੱਕ ਟੋਲ ਜਾਂਦਿਆਂ ਨੂੰ ਪਿਆ ਚੰਡੀਗੜ੍ਹ ਤੋਂ ਪਾਲਮਪੁਰ ਤੇ ਇੱਕ ਟੋਲ ਆਉਂਦਿਆਂ ਨੂੰ ਪਿਆ ਪਾਲਮਪੁਰ ਤੋਂ jalandhar. ਤੇ ਇੱਥੇ ਦੇਖੋ ਜੀ, ਤੁਸੀਂ ਇੱਥੇ Punjab ਦੇ ਵਿੱਚ ਓਨਾ ਸਫ਼ਰ ਕਰਨਾ ਹੋਵੇ ਪੱਧਰਾ ਤਾਂ ਤੇ ਓਨੇ ਚਿਰ ਦੇ ਵਿੱਚ ਚਾਰ ਟੋਲ ਆ ਜਾਂਦੇ ਆ। ਨਾਲੇ ਉਹ ਪਹਾੜ ਕੱਟ ਕੱਟ ਕੇ ਸੜਕਾਂ ਨੂੰ ਸੰਵਾਰਿਆ, ਤੇ ਇੱਥੇ ਪੱਧਰੀ ਸੜਕ ਦੇ ਉੱਤੇ ਇੰਨਾ ਵੀ ਇਉਂ ਲੱਗਦਾ ਵੀ ਇਹ ਸੱਚੀ ਮੁੱਚੀ ਲੁਟੇਰਿਆਂ ਦੇ ਖੋਲੇ ਹੋਏ ਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਕਰਨਲ ਬਾਠ ਦਾ ਮੁੱਦਾ ਅਜੇ ਵੀ ਸ਼ਾਂਤ ਨਹੀਂ ਹੋ ਰਿਹਾ, ਪਰਿਵਾਰ ਦੇ ਵੱਲੋਂ ਰਾਜਨਾਥ ਸਿੰਘ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਜੀ।
ਬਿਲਕੁਲ ਜੀ ਬਿਲਕੁਲ, ਪਰਿਵਾਰ ਦੇ ਵੱਲੋਂ ਰਾਜਨਾਥ ਸਿੰਘ ਦੇ ਨਾਲ ਮੁਲਾਕਾਤ ਕੀਤੀ ਗਈ ਆ। ਪਰਿਵਾਰ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਅਸੀਂ ਭਾਈ ਪਿੱਛੇ ਨਹੀਂ ਹਟਾਂਗੇ, ਅਸੀਂ ਇਨਸਾਫ ਲੈ ਕੇ ਹੀ ਰਹਾਂਗੇ। ਉਹਨਾਂ ਨੇ ਕਿਹਾ ਜੀ ਕਿ ਸਾਡੇ ਨਾਲ ਜ਼ਿਆਦਤੀ ਹੋਈ ਆ ਤੇ ਅਸੀਂ ਇਸ ਜ਼ਿਆਦਤੀ ਨੂੰ ਕਦੇ ਭੁੱਲ ਨਹੀਂ ਸਕਦੇ। Bharat ਦੇ ਰੱਖਿਆ ਮੰਤਰੀ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਆ, ਕਰਨਲ ਬਾਠ ਦੀ ਪਤਨੀ ਨੇ, ਤੇ ਰਾਜਨਾਥ ਸਿੰਘ ਨੂੰ ਮਿਲ ਕੇ ਉਹ ਆਏ ਆ। ਕੁੱਟਮਾਰ ਕੀਤੀ ਗਈ ਸੀ ਇਹਨਾਂ ਦੇ ਪਤੀ ਦੀ, ਉਹਨਾਂ ਦੇ ਪੁੱਤ ਦੀ, ਤੇ ਇਸ ਕਰਕੇ ਉਹਨਾਂ ਨੇ ਰਾਜਨਾਥ ਸਿੰਘ ਨਾਲ ਮੁਲਾਕਾਤ ਕਰਕੇ ਇਸ ਮਾਮਲੇ ਦੀ ਸੀਬੀਆਈ ਤੋਂ ਜਾਂਚ ਕਰਵਾਉਣ ਦੀ ਮੰਗ ਕੀਤੀ ਆ। ਇਹਨਾਂ ਨੇ ਮੁਲਾਕਾਤ ਤੋਂ ਬਾਅਦ ਇਹ ਗੱਲ ਕਹੀ ਆ ਕਿ ਰੱਖਿਆ ਮੰਤਰੀ ਨੇ ਜਾਂਚ ਕਰਾਉਣ ਤੇ ਨਿਆਂ ਦਿਵਾਉਣ ਦਾ ਸਾਨੂੰ ਭਰੋਸਾ ਦਿੱਤਾ। ਜਸਵਿੰਦਰ ਕੌਰ ਬਾਠ ਨੇ ਕਿਹਾ ਵੀ ਰੱਖਿਆ ਮੰਤਰੀ ਨੇ ਸਾਡੀ ਗੱਲ ਸੁਣੀ ਆ, ਉਹਨਾਂ ਨੂੰ Punjab ਦੀ ਸਥਿਤੀ ਤੇ ਉੱਥੇ ਚੱਲ ਰਹੀ ਗੁੰਡਾਗਰਦੀ ਦੇ ਬਾਰੇ ਦੱਸਿਆ। ਨਾਲ ਹੀ ਇਹ ਗੱਲ ਕਹੀ ਹੈ ਕਿ ਸਿਸਟਮ ਨੂੰ ਸਾਡੇ ਨਾਲ ਖੜਨਾ ਚਾਹੀਦਾ ਸੀ, ਜਦ ਕਿ ਸਾਨੂੰ ਸਿਸਟਮ ਨਾਲ ਲੜਨਾ ਪੈ ਰਿਹਾ। ਤੇ ਬਾਠ ਦੀ ਘਰਵਾਲੀ ਨੇ ਗੱਲ ਕਹੀ ਆ ਕਿ ਰੱਖਿਆ ਮੰਤਰੀ ਨੇ ਸਾਨੂੰ ਨਿਆਂ ਦਾ ਛੇਤੀ ਭਰੋਸਾ ਦਿੱਤਾ। ਇਹਨਾਂ ਨੇ ਐਸ I T ਦੇ ਬਾਰੇ ਗੱਲ ਕਹੀ ਆ ਵੀ ਸਿੱਟ ਆ ਜਿਹੜੀ ਉਹ ਤਾਂ ਹਰ ਤੀਜੇ ਦਿਨ ਬਦਲ ਦਿੱਤੀ ਜਾਂਦੀ ਹੈ ਤੇ ਵੇਹਨੇ ਭਾਈ ਕੀ ਬਣਦਾ। ਵੈਸੇ ਉੱਦਾਂ ਜਿਵੇਂ ਪਹਿਲਾਂ ਖਬਰਾਂ ਆਈਆਂ ਸੀ, ਅੱਜ ਇਹਨਾਂ ਦੀ Punjab ਦੇ ਮੁੱਖ ਮੰਤਰੀ ਨਾਲ ਮੀਟਿੰਗ ਆ, ਇਹ ਹੁੰਦੀ ਹੈ ਕਿ ਨਹੀਂ, ਜੇ ਹੁੰਦੀ ਹੈ ਤਾਂ ਕੀ ਸਿੱਟਾ ਨਿਕਲਦਾ, ਇਹ ਚਲੋ ਸ਼ਾਮ ਤੱਕ ਪਤਾ ਲੱਗ ਜਾਣਾ ਜੀ।
ਜੀ ਤੇ ਟਹਿਣਾ ਸਾਹਿਬ, ਇੱਕ ਬੜੀ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ। ਪਿਓ ਪੁੱਤ ਦੀ ਤਾਂ ਇੰਨੀ ਯਾਰੀ ਹੁੰਦੀ ਹੈ, ਪਰ ਇਸ ਖਬਰ ਨੇ ਹੈਰਾਨ ਕਰਤਾ। ਕਹਿੰਦੇ ਇੱਕ ਕਰੋੜ ਦੇ ਲਈ ਪਿਓ ਨੇ ਪੁੱਤ ਦੀ ਮੌਤ ਦੀ ਝੂਠੀ ਕਹਾਣੀ ਰਚ ਦਿੱਤੀ ਜੀ। ਕਿੱਥੋਂ ਦੀ ਖਬਰ ਹੈ?
ਦੇਖੋ ਜੀ, ਇਹ ਦਿੱਲੀਓਂ ਖਬਰ ਆਈ ਹੈ ਤੇ ਮੈਂ ਇਸ ਖਬਰ ਦੇ ਉੱਤੇ ਬਹੁਤ ਹੈਰਾਨ ਆ ਵੀ ਭਾਈ ਲੋਕਾਂ ਦੇ ਲਈ ਪੈਸਾ ਪ੍ਰਮੁੱਖ ਕਿਵੇਂ ਹੋ ਗਿਆ, ਲੋਕਾਂ ਦੇ ਲਈ ਸਭ ਕੁਝ ਪੈਸਾ ਹੀ ਕਿਵੇਂ ਬਣ ਗਿਆ, ਲੋਕਾਂ ਦੇ ਲਈ ਹੋਰ ਕੁਝ ਰਹਿ ਹੀ ਨਹੀਂ ਗਿਆ। ਲੋਕ ਸਿਰਫ ਪੈਸੇ ਦੇ ਪੀਰ ਆ ਹੁਣ, ਹੋਰ ਕੁਝ ਰਹਿ ਨਹੀਂ ਗਿਆ। ਕਿਉਂਕਿ ਦੇਖੋ, ਆਮ ਤੌਰ ਦੇ ਉੱਤੇ ਨਾ ਮਾਪੇ ਧੀ ਪੁੱਤ ਦੀ ਮੌਤ ਦੀ ਖਬਰ ਵੀ ਸੁਣ ਕੇ ਨਹੀਂ ਰਾਜ਼ੀ ਹੁੰਦੇ ਵੀ ਯਾਰ ਕਿਤੇ ਮੂੰਹ ਦੇ ਵਿੱਚੋਂ ਵੀ ਸ਼ਬਦ ਨਿਕਲ ਜੇ ਨਾ, ਉਹ ਕਹਿ ਦਿੰਦੇ ਵੀ ਖਬਰਦਾਰ ਜੇ ਆਹ ਸ਼ਬਦ ਮੂੰਹ ਚੋਂ ਕੱਢਿਆ। ਇੱਥੇ ਇੱਕ ਬਾਪ ਨੇ ਬੀਮਾ ਜਿਹੜਾ ਕਰਵਾਇਆ ਸੀ, ਆਪਦੇ ਪੁੱਤ ਦੀ ਪਾਲਿਸੀ ਕਰਵਾਈ ਹੈ ਜਿਹੜੀ ਇੱਕ ਕਰੋੜ ਵਾਲੀ, ਉਹਨੂੰ ਹਾਸਲ ਕਰਨ ਦੇ ਲਈ ਆਪਦੇ ਪੁੱਤ ਦੀ ਮੌਤ ਦਾ ਡਰਾਮਾ ਰਚਿਆ। ਅਸਲ ਦੇ ਵਿੱਚ ਇਹਦੇ ਮੁੰਡੇ ਦਾ ਹੋ ਗਿਆ ਸੀ ਐਕਸੀਡੈਂਟ। ਐਕਸੀਡੈਂਟ ਤੋਂ ਬਾਅਦ ਜਿਹੜਾ ਮੁੰਡਾ ਉਹ ਚਲੋ ਠੀਕ ਵੀ ਹੋ ਗਿਆ ਜਾਂ ਉਹਦੇ ਸੱਟਾਂ ਥੋੜ੍ਹੀਆਂ ਲੱਗੀਆਂ ਸੀ, ਇਹਨੇ ਉਸ ਹਸਪਤਾਲ ਦੇ ਵਿੱਚੋਂ ਤੇ ਕਰਵਾ ਲਿਆ ਜੀ, ਕਿਸੇ ਹੋਰ ਪਾਸੇ ਰੈਫਰ ਕਰਵਾ ਲਿਆ ਮੁੰਡੇ ਨੂੰ। ਉੱਥੋਂ ਇਹਨੇ ਕਾਗਜ਼ ਕੂਗਜ਼ ਗਲਤ ਬਣਵਾ ਲਏ ਵੀ ਭਾਈ ਮੇਰੇ ਮੁੰਡੇ ਦੀ ਤਾਂ ਮੌਤ ਹੋ ਗਈ ਆ। ਇਹਨੇ ਘਰ ਦੇ ਵਿੱਚ ਹੀ, ਕਿਉਂਕਿ ਇਹਨਾਂ ਦਾ ਕੋਈ ਹੋਊਗਾ ਰਿਵਾਜ ਜਾਂ ਗੁਆਂਢ ਦੇ ਵਿੱਚ ਕਿਤੇ, ਤੇ ਉੱਥੇ ਸੰਸਕਾਰ ਵੀ ਕਰ ਲਿਆ। ਉਸ ਤੋਂ ਬਾਅਦ ਸਾਰੇ ਕਾਗਜ਼ ਪੱਤਰ ਵੀ ਲਾ ਲਏ ਤੇ ਬੀਮੇ ਵਾਲਿਆਂ ਤੋਂ ਇੱਕ ਕਰੋੜ ਰੁਪਈਆ ਅਪਲਾਈ ਵੀ ਕਰਤਾ। ਪਰ ਜਦੋਂ ਬੀਮੇ ਵਾਲਿਆਂ ਨੇ ਪੈਸੇ ਦੇਣੇ ਹੁੰਦੇ ਆ, ਉਹ ਖੁਦ ਵੀ ਇਨਕੁਆਇਰੀ ਕਰਦੇ ਆ। ਉਹ ਜਦੋਂ ਇਨਕੁਆਇਰੀ ਕਰਦੇ ਫਿਰ ਉਹ ਥਾਣੇ 'ਚ ਵੀ ਜਾਂਦੇ ਆ ਵੀ ਭਾਈ ਐਕਸੀਡੈਂਟ ਦੇ ਬਾਰੇ ਤੁਹਾਡੇ ਕੋਲ ਜਾਣਕਾਰੀ ਕੋਈ ਆਈ ਸੀ, ਤੁਹਾਨੂੰ ਪਤਾ ਇਸ ਗੱਲ ਦਾ। ਸੋ ਆਹ ਸਾਰੀਆਂ ਗੱਲਾਂ ਗੁੱਲਾਂ ਕਰਕੇ ਹੌਲੀ ਹੌਲੀ ਗੁੱਥੀ ਵਿੱਚੋਂ ਸੁਲਝ ਗਈ ਆ ਤੇ ਇਹਨੇ ਸਾਰੀ ਕਹਾਣੀ ਆਪ ਹੀ ਰਚੀ ਸੀ। ਸਿਰਫ ਤੇ ਸਿਰਫ ਇੱਕ ਕਰੋੜ ਰੁਪਈਏ ਦੀ ਖਾਤਰ ਇਹਨੇ ਆਪਦੇ ਜਿਉਂਦੇ ਨੂੰ, ਚੰਗੇ ਭਲੇ ਮੁੰਡੇ ਨੂੰ ਮਾਰ ਦਿੱਤਾ ਕਾਗਜ਼ਾਂ ਦੇ ਵਿੱਚ। ਸੋ ਆਹ ਜਾਣਕਾਰੀ ਹੈ, ਇਹ ਬੜੀ ਹੈਰਾਨੀ ਵਾਲੀ ਗੱਲ ਆ ਵੀ ਆਹ ਕੁਝ ਵੀ ਚੱਲਦਾ। ਲੱਛਣ ਦੇਖੋ ਤੁਸੀਂ ਕਿਹੜੇ ਕਿਹੜੇ ਚੱਲਦੇ ਆ ਜੀ।
ਜੀ ਬਿਲਕੁਲ, ਮੈਂ ਤਾਂ ਹੈਰਾਨ ਹੈ ਇਹਨਾਂ ਚੀਜ਼ਾਂ ਦੇ ਉੱਪਰ। ਪਤਾ ਨਹੀਂ ਕਿਉਂ ਲੋਕਾਂ ਨੂੰ ਇਹ ਵਹਿਮ ਹੁੰਦਾ ਟਹਿਣਾ ਸਾਹਿਬ ਕਿ ਜਿਹੜੇ ਬੀਮੇ ਕੰਪਨੀਆਂ ਵਾਲੇ ਨੇ ਸਾਰੇ ਜਿਵੇਂ ਕਹਿਣਗੇ ਉਵੇਂ ਮਤਲਬ ਉਹ ਗੱਲ ਮੰਨ ਲੈਣਗੇ। ਉਹ ਮੂਰਖ ਨੇ ਸ਼ਾਇਦ, ਲੋਕ ਆਪ ਆਪਣੇ ਆਪ ਨੂੰ ਜ਼ਿਆਦਾ ਸਮਾਰਟ ਸਮਝਦੇ ਨੇ। ਖੈਰ, ਉਧਰ ਝੋਨੇ ਦੀ ਗੱਲ ਕਰਦੇ ਹਾਂ ਜੀ। ਝੋਨੇ ਦੀ ਲਵਾਈ ਦਾ ਕੰਮ ਪਹਿਲੀ ਜੂਨ ਤੋਂ ਸ਼ੁਰੂ ਹੋ ਜਾਊਗਾ।
ਹਾਂ ਬਿਲਕੁਲ ਜੀ, Punjab ਦੀ ਸਰਕਾਰ ਨੇ ਇਹ ਗੱਲ ਕਹੀ ਆ ਵੀ ਐਤਕੀ ਝੋਨੇ ਦੀ ਲਵਾਈ ਦਾ ਕੰਮ ਆ ਜਿਹੜਾ ਉਹ ਪਹਿਲੀ ਜੂਨ ਤੋਂ ਸ਼ੁਰੂ ਹੋ ਜਾਊਗਾ। ਕਿਉਂਕਿ ਨਾ ਜਦੋਂ ਇਹਨੂੰ ਲੇਟ ਕੀਤਾ ਜਾਂਦਾ ਉਦੋਂ ਕਈ ਤਰ੍ਹਾਂ ਦੇ ਰਫੜ ਪੈ ਜਾਂਦੇ ਆ, ਰਫੜੇ ਪੈ ਜਾਂਦੇ ਆ ਵੀ ਭਾਈ ਫਲਾਣੀ ਥਾਂ ਦੇ ਉੱਤੇ ਦਸ ਜੂਨ ਨੂੰ ਲਾਉਣਾ ਸ਼ੁਰੂ ਕਰਨਾ, ਫਲਾਣੀ ਥਾਂ ਤੇ ਵੀਹ ਜੂਨ ਨੂੰ ਲਾਉਣਾ ਸ਼ੁਰੂ ਕਰਨਾ। ਉਹ ਫਿਰ ਕਿਸੇ ਥਾਂ ਦੇ ਉੱਤੇ ਅਗੇਤਾ ਹੋ ਜਾਂਦਾ, ਕਿਸੇ ਥਾਂ ਤੇ ਪਛੇਤਾ ਹੋ ਜਾਂਦਾ, ਕਈ ਥਾਵਾਂ ਤੇ ਮੀਂਹ ਵੱਧ ਜਾਂਦਾ, ਕਈ ਥਾਵਾਂ ਤੇ ਮੀਂਹ ਘੱਟ ਜਾਂਦਾ, ਫਿਰ ਉਹ ਐ ਫਸਲ ਦੇ ਉੱਤੇ ਅਸਰ ਪੈਂਦਾ। ਸੋ ਹੁਣ Punjab ਦੀ ਸਰਕਾਰ ਨੇ ਗੱਲ ਕਹੀ ਆ ਕਿ ਇੱਕ ਜੂਨ ਤੋਂ ਜਿਹੜੇ ਉਹ ਮੇਰੇ ਖਿਆਲ ਵੀ ਚਾਰ ਜ਼ੋਨਾਂ ਦੇ ਵਿੱਚ ਵੰਡਿਆ ਹੋਇਆ, ਇਸ ਵੇਲੇ Punjab ਨੂੰ, ਤੇ ਇੱਕ ਜੂਨ ਤੋਂ Punjab ਦੇ ਵਿੱਚ ਉਹ ਕਹਿੰਦੇ ਜੀ ਕਿ ਅਸੀਂ ਝੋਨਾ ਲਵਾਉਣ ਦੀ ਇਜਾਜ਼ਤ ਦੇ ਦਿੱਤੀ ਆ। ਸੋ ਇਹਦੇ ਵਿੱਚ ਵੱਖ-ਵੱਖ ਜ਼ਿਲ੍ਹੇ ਜਿਹੜੇ ਉਹ ਲਏ ਗਏ ਵੀ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੀ ਤਰੀਕ ਤੋਂ, ਪਰ ਇਹ ਇੱਕ ਜੂਨ ਤੋਂ ਇਸਕੀ ਸ਼ੁਰੂਆਤ ਹੋਊਗੀ। ਆਮ ਤੌਰ ਦੇ ਉੱਤੇ ਪਿਛਲੀ ਵਾਰ ਜਿਵੇਂ ਦਸ ਜੂਨ ਤੋਂ ਸ਼ੁਰੂਆਤ ਕੀਤੀ ਸੀ, ਉਹ ਕੁਝ ਨਹੀਂ ਹੋਊਗਾ ਜੀ।
ਜੀ, ਤੇ ਟਹਿਣਾ ਸਾਹਿਬ, ਕਣਕ ਦਾ ਕੀ ਹਾਲ ਹੈ ਜੀ, ਪੱਕਣੀ ਸ਼ੁਰੂ ਹੋ ਗਈ?
ਬਿਲਕੁਲ ਜੀ ਬਿਲਕੁਲ। ਮੈਂ ਕੱਲ੍ਹ ਗਿਆ ਸੀਗਾ ਇੱਕ ਸਮਾਗਮ ਦੇ ਵਿੱਚ ਤੇ ਰਾਹ ਦੇ ਵਿੱਚ ਮੈਂ ਦੋਨੋਂ ਪਾਸੇ ਸੜਕ ਦੇ ਤੇ ਕਣਕਾਂ ਹੀ ਨਿਹਾਰਦਾ ਗਿਆ। ਕਣਕ ਹਰੀ ਤੋਂ ਸੁਨਹਿਰੀ ਹੋਣ ਵੱਲ ਵੱਧ ਰਹੀ ਹੈ, ਕਣਕ ਦੇ ਸਿੱਟਿਆਂ ਦੇ ਵਿੱਚੋਂ ਸੁਨਹਿਰੀ ਭਾਅ ਮਾਰਨ ਲੱਗ ਪਈ ਆ ਤੇ ਉਹਨੂੰ ਬਸ ਹੁਣ ਕਰੜੀਆਂ ਧੁੱਪਾਂ ਦੀ ਲੋੜ ਆ, ਤੇ ਜੇ ਕਰੜੀਆਂ ਧੁੱਪਾਂ ਲੱਗਦੀਆਂ ਰਹੀਆਂ ਹਫ਼ਤਾ ਖੰਡ ਤਾਂ ਇਹ ਹਰਿਆਲੀ ਆ ਜਿਹੜੀ ਉਹ ਬਿਲਕੁਲ ਸੋਨੇ ਰੰਗੀ ਬਣ ਜਾਣੀ ਆ। ਫਿਲਹਾਲ Punjab ਦੇ ਵਿੱਚ ਬਹੁ ਗਿਣਤੀ ਕਣਕਾਂ ਜਿਹੜੀਆਂ ਹਰੀਆਂ, ਪਰ ਉਹਨਾਂ ਦੇ ਸਿੱਟਿਆਂ ਦੇ ਵਿੱਚੋਂ ਸੁਨਹਿਰੀ ਭਾਅ ਮਾਰਦੀ ਆ। ਜਿਵੇਂ ਆਪਾਂ ਕਹਿ ਦਈਏ ਵੀ ਜਿਵੇਂ ਪਿੱਤਲ ਵਿੱਚੋਂ ਚਮਕਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ, ਜਾਂ ਜਦੋਂ ਸੂਰਜ ਚੜ੍ਹਦਾ ਜਾਂ ਡੁੱਬਦਾ ਜਦੋਂ ਉਹ ਭਾਜੀ ਮਾਰਦੀ ਹੁੰਦੀ ਆ, ਉਹ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਆ। ਸੋ ਜੇ Punjab ਦੇ ਵਿੱਚ ਬਿਲਕੁਲ ਠੀਕ ਮੌਸਮ ਰਵੇ ਤੇ ਭਾਈ ਇਹ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਤੇ Punjab ਦੇ ਤੁਹਾਨੂੰ ਚਾਰੇ ਪਾਸੇ ਦਾਤੀ ਖੇਤਾਂ ਦੇ ਵਿੱਚ ਦਿਸੂਗੀ ਚੱਲਦੀ ਤੇ ਜਾਂ ਫਿਰ ਕੰਬਾਈਨਾਂ ਚੱਲਦੀਆਂ ਦਿਸਣਗੀਆਂ। ਸੋ ਚੰਗੀ ਗੱਲ ਆ ਭਾਈ Punjab ਦੇ ਵਿੱਚ ਕਣਕਾਂ ਦਾ ਝਾੜ ਨਿਕਲੇ ਐਤਕੀ ਸੋਹਣਾ। ਉੱਦਾਂ ਮੈਂ ਜਿੰਨਾ ਕੁ ਹੁਣ ਤੱਕ ਦੇਖਿਆ, ਜੇ ਕੁਦਰਤ ਦੀ ਕਰੋਪੀ ਨਾ ਹੋਈ ਤਾਂ ਕਣਕ ਦਾ ਝਾੜ ਠੀਕ ਆ, ਕਿਉਂਕਿ ਸਿੱਟਾ ਵੀ ਮੋਟਾ, ਸਭ ਕੁਝ ਠੀਕ ਆ। ਤੇ ਬਾਕੀ ਦੇਖੋ ਉੱਦਾਂ ਕਈ ਥਾਵਾਂ ਦੇ ਉੱਤੇ ਕਣਕ ਲੰਮੀ ਵੀ ਪਈ ਹੈ, ਵਿਛੀ ਵੀ ਹੋਈ ਹੈ, ਕਿਉਂਕਿ ਪਿਛਲੇ ਦਿਨੀ ਜਿਹੜੀ ਹਨੇਰੀ ਮੀਂਹ ਹਨੇਰੀ ਝੱਖੜ ਝੁੱਲਾ ਆਇਆ, ਜਿਨ੍ਹਾਂ ਨੇ ਪਹਿਲਾਂ ਕਣਕ ਨੂੰ ਪਾਣੀ ਲਾਇਆ ਹੁੰਦਾ, ਉੱਤੋਂ ਹਨੇਰੀ ਆ ਗਈ, ਉਹ ਕਣਕ ਵਿਛ ਜਾਂਦੀ ਆ, ਉਹਦਾ ਥੋੜ੍ਹਾ ਜਿਹਾ ਨੁਕਸਾਨ ਹੈਗਾ, ਪਰ ਸਭ ਕੁਝ ਠੀਕ ਰਵੇ ਇਹਦੀ ਕਾਮਨਾ ਕਰਦੇ ਹਾਂ।
ਜੀ, ਤੇ Punjab ਦਾ ਮੌਸਮ ਕਿੰਨਾ ਕੁ ਬਦਲ ਗਿਆ ਜੀ?
Punjab ਦੇ ਵਿੱਚ ਜੀ ਪਿਛਲੇ ਦੋ ਦਿਨਾਂ ਤੋਂ ਓਨੀ ਤਪਸ਼ ਨਹੀਂ ਆ। Punjab ਦੇ ਵਿੱਚ ਅੱਜ ਜਦੋਂ ਮੈਂ ਖਬਰਾਂ ਦੀ ਸਾਂਝ ਪਾ ਰਿਹਾ ਤੇ ਅੱਜ ਵੀ ਮੌਸਮ ਠੀਕ ਆ, ਆਪਾਂ ਇਹਨੂੰ ਬਾਹਲਾ ਗਰਮ ਨਹੀਂ ਕਹਿ ਸਕਦੇਗੇ। ਤੇ ਮੌਸਮ ਵਿਭਾਗ ਨੇ ਇਹ ਗੱਲ ਕਹੀ ਹੈ ਕਿ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ Punjab ਦੇ ਵਿੱਚ ਤਪਸ਼ ਓਨੀ ਨਹੀਂ ਹੋਣੀ ਜਿੰਨੀ ਕਿ ਇੱਕਦਮ ਵਧੀ ਸੀ। Punjab ਦੇ ਵਿੱਚ ਤਾਪਮਾਨ ਤਾਂ ਸੈਂਤੀਆਂ ਤੋਂ ਮੁੜ ਕੇ ਆਇਆ, ਪਰ Punjab ਦੇ ਵਿੱਚ ਕੁਝ ਕੁ ਥਾਵਾਂ ਤੇ ਮਾਮੂਲੀ ਦੀਆਂ ਕਣੀਆਂ ਪਈਆਂ, ਪਰ ਇੰਨੀਆਂ ਵੀ ਨਹੀਂ ਪਈਆਂ। ਤੇ ਆਉਂਦੇ ਦਿਨਾਂ ਦੇ ਵਿੱਚ ਕਹਿੰਦੇ ਜੀ Punjab ਦੇ ਵਿੱਚ ਮੌਸਮ ਠੀਕ ਰਹਿਣ ਦੀ ਆਸ ਆ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨੇ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਧੰਨਵਾਦ।